ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ iknoor_creation ਤੇ। ਅੱਜ ਜੀ ਆਪਾਂ ਸਾਰੇ ਸੂਟ ਹੈਂਡ ਪੇਂਟ ਵਿੱਚ ਦਿਖਾਵਾਂਗੇ ਤੁਹਾਨੂੰ, ਤੇ ਉਹਦੇ ਵਿੱਚ ਇੱਕ ਸੂਟ ਰਹੂਗਾ ਜੀ ਜਿਹੜਾ ਬਲੌਕ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਵੀ ਆਪਾਂ ਸੇਲ ਦੀ ਵੀਡੀਓ ਰੱਖਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਯੈਲੋ ਕਲਰ ਦਾ ਲੈਮਨ ਯੈਲੋ ਸ਼ੇਡ ਦੇ ਵਿੱਚ ਹੈਂਡ ਪੇਂਟ ਸੂਟ ਲੈ ਕੇ ਆਈ ਹਾਂ ਜੀ। ਇਹ ਹੈਗਾ ਜੀ ਕੋਸਾ ਸਿਲਕ ਟੈਬੀ ਦੇ ਵਿੱਚ ਹੈ ਜੀ। ਠੀਕ ਹੈ ਜੀ, ਇਹ ਬਹੁਤ ਹੀ ਸੌਫਟ ਕਾਟਨ ਦੀ ਤਰ੍ਹਾਂ ਸਿਲਕ ਹੈ। ਇਹਨੂੰ ਤੁਸੀਂ ਪਾਰਟੀ ਵੀਅਰ ਵੀ ਬਣਾ ਸਕਦੇ ਹੋ। ਤੇ ਇਹ ਸਾਰਾ ਫਰੰਟ ਦੇ ਉੱਪਰ ਰਹੂਗਾ ਇੱਦਾਂ ਫਲਾਰ, ਇਹ ਵੱਡਾ ਬੂਟਾ ਸਾਰਾ ਫਰੰਟ ਦੇ ਉੱਪਰ ਆਊਗਾ ਤੇ ਉੱਪਰ ਬੂਟੀਆਂ ਰਹਿਣਗੀਆਂ। ਤੇ ਇਹਦੇ ਬੈਕ ਸਾਈਡ ਤੇ ਵੀ ਤੁਹਾਨੂੰ ਬੂਟੀਆਂ ਮਿਲਣਗੀਆਂ ਤੇ ਬਾਹਾਂ ਤੇ ਤੁਹਾਨੂੰ ਵਰਕ ਮਿਲੂਗਾ ਜੀ। ਇੱਦਾਂ ਇੱਕ ਇੱਕ ਫਲਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਤੁਹਾਨੂੰ ਬਾਹਾਂ ਦੇ ਉੱਪਰ ਮਿਲੂਗਾ। ਠੀਕ ਹੈ ਜੀ, ਇਹਦੇ ਨਾਲ ਟੈਬੀ ਸਿਲਕ ਦਾ ਦੁਪੱਟਾ ਹੈ, ਇਹ ਵੀ ਹੈਂਡ ਪੇਂਟ ਕੀਤਾ ਗਿਆ। ਦੇਖੋ ਕਿੰਨਾ ਹੀ ਪਿਆਰਾ ਯੂਨੀਕ ਜਿਹਾ, ਸਿਰਫ ਲਾਈਨਸ ਦੇ ਵਿੱਚ ਆਪਾਂ ਨੇ ਹੈਂਡ ਪੇਂਟ ਕਰਕੇ ਇਹਨੂੰ ਗੋਲਡ ਦੀ ਆਊਟਲਾਈਨ ਕੀਤੀ ਹੋਈ ਆ। ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਵੈਸੇ ਇਸ ਸੂਟ ਦੀ ਕੋਸਟ ਜੀ 3000 ਸੀ, ਪਰ ਇਹ ਹੁਣ ਸੇਲ ਦੇ ਵਿੱਚ ਮੈਂ ਸਾਰੇ ਕੱਢ ਰਹੀ ਸੀਗੀ ਤਾਂ ਇਹ 2500 ਦੇ ਵਿੱਚ ਤੁਹਾਨੂੰ ਮਿਲੂਗਾ। ਹਾਂਜੀ, ਇਸ ਤੋਂ ਬਾਅਦ ਜੀ ਤੁਹਾਨੂੰ ਵਾਈਟ ਕਲਰ ਦੇ ਵਿੱਚ ਜੋਰਜੈਟ ਦੇ ਉੱਪਰ ਸੂਟ ਦਿਖਾਵਾਂਗੇ। ਪਿਓਰ ਵਿਸਕੋਸ ਜੋਰਜੈਟ ਹੈ, ਬਹੁਤ ਹੀ ਸੌਫਟ ਹੈ ਜੀ। ਠੀਕ ਹੈ ਜੀ, ਇਹ ਸਾਰਾ ਫਰੰਟ ਦੇ ਉੱਪਰ ਬਹੁਤ ਹੀ ਯੂਨੀਕ ਜਿਹਾ ਵਰਕ ਹੈ। ਇਹ ਵਾਟਰ ਇਫੈਕਟ ਦੇ ਵਿੱਚ ਹੈ ਜੀ। ਇਹ ਉੱਪਰ ਤੁਹਾਡਾ ਗਲੇ ਤੱਕ ਵਰਕ ਜਾਊਗਾ ਪੂਰਾ, ਦੇਖ ਸਕਦੇ ਹੋ ਤੁਸੀਂ, ਹੈਵੀ ਵਰਕ ਹੈ। ਬਟ ਇਹਦੀਆਂ ਬਾਹਾਂ ਤੇ ਵਰਕ ਨਹੀਂ ਹੈ। ਬਾਹਾਂ ਦੇ ਵਰਕ ਦੇ ਉੱਪਰ ਤੁਸੀਂ ਇੱਦਾਂ ਲੇਸੀਜ਼ ਵਗੈਰਾ ਇਨਸਰਟ ਕਰਵਾ ਕੇ ਕਰਾ ਸਕਦੇ ਹੋ, ਕਿਉਂਕਿ ਇਹਦੇ ਦੁਪੱਟੇ ਦੇ ਉੱਪਰ ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੈ। ਇਹ ਸਾਰਾ ਹੈਂਡ ਪੇਂਟ ਕੀਤਾ ਹੋਇਆ, ਹੈਂਡ ਸਪਰੇਅ ਪੇਂਟ ਤੇ ਟਾਈ ਡਾਈ ਪੇਂਟ। ਇਹ ਸਾਰਾ ਦੁਪੱਟਾ ਅਸੀਂ ਹੱਥ ਨਾਲ ਪੇਂਟ ਕੀਤਾ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ। ਤੇ ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਵੈਸੇ ਇਸ ਸੂਟ ਦੀ ਕੋਸਟ ਜੀ 2800 ਰੁਪਏ ਸੀ, ਪਰ ਅੱਜ ਇਹ ਸੇਲ ਦੇ ਵਿੱਚ ਤੁਹਾਨੂੰ 2400 ਦੇ ਵਿੱਚ ਮਿਲੂਗਾ। ਹਾਂਜੀ, ਨੈਕਸਟ ਸੂਟ ਹੈਗਾ ਜੀ ਲਾਈਟ ਜਿਹੀ ਲੈਮਨ ਸ਼ੇਡ ਦੇ ਵਿੱਚ ਹੈ। ਜਿਹੜਾ ਪਹਿਲਾਂ ਤੁਹਾਨੂੰ ਲੈਮਨ ਯੈਲੋ ਦਿਖਾਇਆ ਸੀ ਉਹ ਥੋੜ੍ਹਾ ਡਾਰਕ ਸੀਗਾ, ਇਹ ਲਾਈਟ ਜਿਹੀ ਸਕਿਨ ਟੋਨ ਦੇ ਵਿੱਚ ਯੈਲੋ ਆ ਜਾਂਦਾ ਹੈ। ਇਹਦੇ ਤੇ ਬਹੁਤ ਹੀ ਹੈਵੀ ਵਰਕ ਹੈ ਜੀ। ਇਹ ਪਿਓਰ ਕੈਮਰਿਕ ਕਾਟਨ ਕੱਪੜਾ ਹੈ ਆਪਣਾ, ਕੈਮਰਿਕ ਕਾਟਨ ਦੇ ਵਿੱਚ। ਇਹਦੇ ਤੇ ਬਟ ਤੁਹਾਨੂੰ ਲਾਈਨਿੰਗ ਲਗਵਾਉਣੀ ਪਊਗੀ। ਜਿਹੜੇ ਪਿਛਲੇ ਸੂਟ ਸੀਗੇ ਉਹਨਾਂ ਤੇ ਵੀ ਤੁਹਾਨੂੰ ਲਾਈਨਿੰਗ ਤਾਂ ਲਗਵਾਉਣੀ ਪਊਗੀ ਪਾਰਟੀ ਵੀਅਰ ਰੱਖਣ ਲਈ।
ਇਹਦਾ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਵੀ ਹੈ। ਇਹ ਨੈਕ ਤੱਕ ਜਾਊਗਾ ਜੀ। ਇਹ ਨੈਕ ਦੇ ਉੱਪਰ ਇਦਾਂ ਆ ਕੇ ਤੁਹਾਡਾ ਆ ਦੇਖੋ ਸਾਰਾ ਸੂਟ ਕਵਰ ਹੈ। ਇਹਦੀ ਬੈਕ ਸਾਈਡ ਤੇ ਵੀ ਤੁਹਾਨੂੰ ਇਦਾਂ ਛੋਟੀਆਂ-ਛੋਟੀਆਂ ਬੂਟੀਆਂ ਮਿਲਣਗੀਆਂ। ਠੀਕ ਹੈ ਜੀ। ਇਹਦੀ ਬਾਹਾਂ ਤੇ ਤੁਹਾਨੂੰ ਇਦਾਂ ਦਾ ਇੱਕ ਇੱਕ ਬੂਟਾ ਮਿਲੂਗਾ ਤੇ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ ਪੂਰਾ ਭਰਿਆ ਹੋਇਆ। ਇਹ ਸਾਰੇ ਸੂਟ ਜੀ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਰਹਿਣਗੇ। ਠੀਕ ਹੈ ਜੀ। ਇਹ ਵੀ 2000 ਦੇ ਵਿੱਚ ਤੁਹਾਨੂੰ ਸੇਲ ਦੇ ਵਿੱਚ ਅੱਜ ਮਿਲ ਰਿਹਾ ਹੈ। ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਨਾਲ ਦੀ ਨਾਲ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਅਗਲਾ ਸੂਟ ਹੈਗਾ ਜਿਹੜਾ ਜੀ, ਇਹ ਲੈਵੈਂਡਰ ਸ਼ੇਡ ਦੇ ਵਿੱਚ ਹੈ, ਦੇਖ ਸਕਦੇ ਹੋ। ਇਹਦੇ ਤੇ ਵੀ ਪੂਰੇ ਤੇ ਤੁਹਾਨੂੰ ਹੈਂਡ ਪੇਂਟ ਮਿਲੂਗਾ। ਕਈਆਂ ਲੋਕਾਂ ਨੂੰ ਵੱਡੇ ਫਲਾਰ ਪਸੰਦ ਹੁੰਦੇ ਨੇ, ਇਹ ਉੱਦਾਂ ਮੈਂ ਪੇਂਟ ਕੀਤਾ ਤੇ ਇਹਨੂੰ ਥ੍ਰੈਡ ਨਾਲ ਥੋੜ੍ਹਾ ਥੋੜ੍ਹਾ ਅਸੀਂ ਆਊਟਲਾਈਨਿੰਗ ਦਿੱਤੀ ਆ, ਦੇਖ ਸਕਦੇ ਹੋ। ਤੇ ਇਹ ਮਸਲੀਨ ਕਾਟਨ ਦੇ ਵਿੱਚ ਸੂਟ ਰਹੂਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈ, ਲੇਸ ਦੇ ਨਾਲ ਫਿਨਿਸ਼ਿੰਗ ਰਹੂਗੀ। ਮਸਲੀਨ ਕਾਟਨ ਦੇ ਵਿੱਚ ਹੈ ਜੀ, ਟਾਈ ਡਾਈ ਦੁਪੱਟਾ ਹੈ, ਦੇਖ ਸਕਦੇ ਹੋ ਤੁਸੀਂ। ਇਹ ਫਰੰਟ ਦੇ ਉੱਪਰ ਫਲਾਰ ਆਊਗਾ ਤੇ ਇਹਦੇ ਜਿਹੜੇ ਅਸੀਂ ਦੋ ਵੱਡੇ ਫਲਾਰ ਕੀਤੇ ਆ ਪੇਂਟ, ਤੁਸੀਂ ਇੱਦਾਂ ਦੇਖ ਸਕਦੇ ਹੋ। ਇਹ ਫਲਾਰ ਤਾਂ ਤੁਸੀਂ ਚਾਹੇ ਹੈਵੀ ਬਾਹਾਂ ਦੇ ਉੱਪਰ ਲੈ ਸਕਦੇ ਹੋ ਇੱਕ ਇੱਕ, ਚਾਹੇ ਤੁਸੀਂ ਸਲਵਾਰ ਦੇ ਉੱਪਰ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਨਾਲ ਦੀ ਨਾਲ ਹੀ। ਇਹ ਸਾਰਾ ਕੁਝ ਸਟਾਕ ਦੇ ਵਿੱਚ ਹੈਗਾ ਹੈ ਜੀ। ਇਹ ਵੀ 2000 ਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਮਿਲੂਗਾ। ਹਾਂਜੀ, ਇਹ ਆਪਣੀ ਵੀਡੀਓ ਦਾ ਲਾਸਟ ਸੂਟ ਰਹੂਗਾ। ਇਹ ਸੈਮੀ ਕਰੇਵ ਦੇ ਵਿੱਚ ਵਾਈਟ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ। ਇਹ ਬਲੌਕ ਪੇਂਟ ਦੇ ਵਿੱਚ ਹੈ ਤੇ ਇਹਦਾ ਪ੍ਰਾਈਸ ਵੀ ਫ੍ਰੀ ਸ਼ਿਪਿੰਗ ਦੇ ਨਾਲ 2000 ਹੈ। ਇਹ ਨੈਕ ਦੇ ਉੱਪਰ ਆਊਗਾ ਇੱਦਾਂ, ਤੁਸੀਂ ਦੇਖ ਸਕਦੇ ਹੋ। ਵਿੱਚ ਤੁਸੀਂ ਪਾਈਪਿੰਗ, ਪੋਟਲੀ ਬਟਨ ਲਗਾ ਕੇ ਫਿਨਿਸ਼ਿੰਗ ਦੇ ਸਕਦੇ ਹੋ। ਠੀਕ ਹੈ ਜੀ। ਇਹ ਸਾਰਾ ਘੇਰੇ ਦਾ ਵਰਕ ਰਹੂਗਾ, ਐਵੇਂ ਐਵੇਂ ਘੇਰੇ ਦਾ ਵਰਕ ਰਹੂਗਾ ਤੇ ਇੱਕ ਸਾਰ ਤੇ ਇੱਦਾਂ ਅੰਬੀ ਦਾ ਡਿਜ਼ਾਈਨ ਬਣਿਆ ਮਿਲੂਗਾ ਤੁਹਾਨੂੰ। ਇਹਦੀ ਬੈਕ ਸਾਈਡ ਤੇ ਵੀ ਤੁਹਾਨੂੰ ਵਰਕ ਮਿਲੂਗਾ। ਠੀਕ ਹੈ ਜੀ। ਤੇ ਬਾਹਾਂ ਤੇ ਵੀ ਵਰਕ ਮਿਲੂਗਾ। ਇਹਦਾ ਦੁਪੱਟਾ ਚਿਨੋਨ ਦਾ ਹੈ ਨਾਲ ਤੇ ਇਹ ਵੀ ਪੂਰਾ ਡਿਜ਼ਾਈਨਰ ਪੇਂਟ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਇਹਦੀ ਕੋਸਟ ਵੀ 2000 ਦੇ ਵਿੱਚ ਤੁਹਾਨੂੰ ਮਿਲ ਜੂਗੀ ਜੀ, ਫ੍ਰੀ ਸ਼ਿਪਿੰਗ ਦੇ ਨਾਲ। ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਨਾਲ ਹੀ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਜੀ। ਅੱਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਜੀ ਤੇ ਅੱਗੇ ਵੀ ਮੈਂ ਇੱਕ ਵੀਡੀਓ ਹੋਰ ਤੁਹਾਡੇ ਨਾਲ ਸੇਲ ਦੀ ਲੈ ਕੇ ਆਵਾਂਗੀ। ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।